ਇੱਥੇ ਤੇ ਕਿਤੇ ਦਿਖਣ ਨਹੀਂ ਡਈ। ਲੈ ਹਾਂ, ਉਹ ਆ ਇੱਕ ਤੇ ਕੁੰਡਾ ਪਤਾ ਨਹੀਂ ਕਿੱਦਾਂ ਵੱਜਦਾ ਆ, ਬਹੁਤਾ ਹੀ ਟੈਟ ਜਿਹਾ ਹੋ ਗਿਆ ਏ। ਚੱਲ ਪੂਜਾ, ਬੂਹਾ ਤੇ ਬੰਦ ਕਰ ਲਿਆ। ਉਹ ਨਾਲੇ ਇਹ ਵੀ ਚਲ ਗਏ ਆ ਬੜੀ ਦੂਰ, ਇਹਨਾਂ ਨੂੰ ਕਿਤੇ ਕਿਹੜਾ ਹੁਣ ਪਤਾ ਲੱਗਣਾ ਵਾ। ਏਦਾਂ ਕਰਦੀ ਆ, ਹੁਣ ਮੈਂ ਨਾ ਆਪਣਾ ਕੰਮ ਸ਼ੁਰੂ ਕਰਾਂ। ਨਾਲੇ ਜਿੱਦਾਂ ਦਾ ਮੈਂ ਰਾਣੀ ਹਾਰ ਜਿਹਾ ਵੇਖਿਆ ਨਾ, ਮੈਨੂੰ ਤੇ ਉਦਾਂ ਦਾ ਚੈਨ ਜਿਹਾ ਹੀ ਨਹੀਂ ਆਉਣ ਡਿਆ। ਜਦੋਂ ਤੱਕ ਮੈਂ ਗਲ 'ਚ ਨਾ ਨਾ ਪਾ ਲਿਆ, ਉਦੋਂ ਤੱਕ ਮੈਨੂੰ ਸਕੂਨ ਨਹੀਂ ਆਉਣਾ। ਚੱਲ ਮਣਾ, ਮਣਾ ਏਦਾਂ ਕਰਾਂ, ਲੋਬੀ ਦਾ ਬੂਹਾ ਵੀ ਬੰਦ ਕਰ ਹੀ ਲੈਨੀ ਆ। ਇੱਕ ਤੇ ਨਾ ਇਹ ਹੈ ਵੀ ਬੜੇ ਤੇਜ਼ ਆ, ਇਹਨਾਂ ਤੇ ਨਹੀਂ ਹੁਣ ਮੈਨੂੰ ਯਕੀਨ ਆਉਂਦਾ ਤੇ ਨਾ ਹੀ ਇਹਨਾਂ ਤੇ ਮੈਂ ਯਕੀਨ ਕਰ ਹੀ ਸਕਦੀ ਆ। ਉਹ ਸਿਆਣੇ ਆਂਦੇ ਹੁੰਦੇ ਆ ਨਾ, ਆਪਣੀ ਸੇਫਟੀ ਆਪਣੇ ਹੱਥ ਹੀ ਹੁੰਦੀ ਆ। ਅੱਜ ਤੇ ਬਹੁਤਾ ਹੀ ਮਜ਼ਾ ਆਉਣਾ ਵਾ ਜਦੋਂ ਹਾਰ ਪਾ ਕੇ ਮੈਂ ਬੈਠੀ ਨਾ ਅੰਦਰ, ਵੇਖੀ ਸਹੀ ਕਿੰਨੀ ਵਧੀਆ ਲੱਗੂਗੀ। ਹੈਂ, ਇੱਥੇ ਤੇ ਹੈ ਨਹੀਂ ਆ। ਹਾਏ ਹਾਏ, ਇਹਨੇ ਰੱਖ ਕਿੱਥੇ ਦਿੱਤਾ ਵਾ? ਮੈਨੂੰ ਤੇ ਨਾ ਗੁੱਸਾ ਬੜਾ ਚੜਨ ਡਿਆ ਇਹਦੇ ਤੇ। ਹੈ ਵੀ ਬੜੀ ਹੈਗੀ ਆ ਭੈੜੀ ਜਿਹੀ ਮੀਸਣੀ ਜਿਹੀ, ਕਿੱਦਾਂ ਚੀਜ਼ਾਂ ਸਾਂਭ ਸਾਂਭ ਰੱਖਦੀ ਆ। ਇੱਥੇ ਰੱਖਿਆ ਹੋਣਾ, ਹੋਰ ਕਿੱਥੇ ਜਾਣਾ ਆ। ਵੇਖਾਂ ਕੀ ਇਹਨੇ ਅੰਤਰੀ ਨੇ ਡੈਰੀਆਂ ਸਾਂਭ ਸਾਂਭ ਰੱਖੀਆਂ ਇੱਥੇ। ਜਿਹੜੀ ਚੀਜ਼ ਇੱਥੇ ਰੱਖਣ ਵਾਲੀ ਆ, ਉਹ ਰੱਖੀ ਨਹੀਂ ਉਹ। ਪਤਾ ਨਹੀਂ ਕਿੱਥੇ ਗਿਆ ਈ ਉਹ। ਆਇਆ ਤੇ ਸਾਰੇ ਖਾਲੀ ਆ। ਹਾਏ, ਹੁਣ ਮੈਂ ਕੀ ਕਰਾਂ? ਇਹ ਕਿੱਥੇ ਰੱਖ ਗਈ ਹੋਊਗੀ? ਇਹਦੇ ਚ ਹੋਣਾ ਵਾ, ਇਹਨੂੰ ਵੇਖ ਹੀ ਲੈਂਦੀ ਆ। ਇੱਥੇ ਤਾਂ ਨਹੀਂ ਕਿਤੇ ਕੱਢ ਕੇ ਰੱਖ ਗਈ? ਆਂਦੀ ਹੋਏ ਡੱਬੇ ਚੋਂ ਕੱਢ ਕੇ ਰੱਖ ਲੈ। ਹਾਏ, ਇਹ 'ਚ ਵੀ ਹੈਨੀ ਆ। ਉਹ ਵੀ ਅੰਤਰੇ ਸੂਟਾਂ ਦੇ ਹੀ ਡੱਬੇ ਡੱਬੇ ਆ। ਲੈ ਵੇਖੋ ਕਿੱਡੀ ਚਲਾਕ ਈ ਓ, ਬਾਹਰ ਰੱਖ ਕੇ ਗਈ ਆ ਆਪਣੇ ਵੱਲੋਂ ਕਿ ਕਿਸੇ ਨੂੰ ਪਤਾ ਨਾ ਲੱਗੇ। ਹੁਸ਼ਿਆਰ ਤੇ ਬੜੀ ਆ। ਹਾਏ ਹਾਏ ਹਾਏ, ਇਹਦੇ ਚ ਵੀ ਹੈਨੀ ਆ। ਪਤਾ ਨਹੀਂ ਕਿੱਥੇ ਰੱਖ ਗਈ ਆ। ਹਾਏ, ਹੈ ਹੀ ਨਹੀਂ ਆ। ਹਾਏ, ਕੀ ਕਰਾਂ ਹੁਣ ਮੈਂ? ਬਹੁਤੀ ਚਲਾਕ ਆ ਇਹ ਤੇ।
ਕਿਤੇ ਨਾਲ ਤਾਂ ਨਹੀਂ ਲੈ ਗਈ? ਪਰ ਨਹੀਂ ਨਹੀਂ, ਨਾਲ ਨਹੀਂ ਇਹ ਖੜ ਸਕਦੀ। 1.5-2 ਲੱਖ ਦਾ ਸੋਨਾ ਇਹ ਨਾਲ ਕਿੱਦਾਂ ਲੈ ਜੂਗੀ ਪਰਸ 'ਚ ਪਾ ਕੇ? ਇਹ ਤਾਂ ਡਰਪੋਕ ਹੀ ਬੜੀ ਆ, ਮੇਰੇ ਜਿੰਨੀ ਦਲੇਰ ਥੋੜਾ ਹੈਗੀ ਆ ਇਹ। ਪਰ ਜਿਹਨੇ ਨਾਲ ਨਹੀਂ ਖੜਿਆ ਤੇ ਇੱਥੇ ਵੀ ਹੈਨੀ ਆ, ਫਿਰ ਗਿਆ ਕਿੱਥੇ? ਉਹ ਧਰਤੀ ਖਾ ਗਈ ਆ ਕਿ ਆਸਮਾਨ ਨਿਕਲ ਗਿਆ ਇਹਨੂੰ? ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਹਾਏ ਹਾਏ, ਮੈਨੂੰ ਤੇ ਕਿਤੋਂ ਨਹੀਂ ਸੈੱਟ ਲੱਭਣ ਡਿਆ। ਏਦਾਂ ਕਰਦੀ ਆ, ਰਸੋਈ 'ਚ ਵੇਖਨੀ ਆ। ਇਹਦੇ ਕੰਮ ਵੀ ਇਦਾਂ ਦੇ ਆ, ਨਿੱਕੀਆਂ ਨਿੱਕੀਆਂ ਚੀਜ਼ਾਂ ਨਾ ਡੱਬਿਆਂ 'ਚ ਪਾ ਪਾ ਕੇ ਵੀ ਲੁਕਾ ਲੁਕਾ ਰੱਖਦੀ ਹੁੰਦੀ ਆ। ਕੋਈ ਪਤਾ ਨਹੀਂ ਇਹਦੇ ਦਿਮਾਗ ਦਾ। ਇੱਥੇ ਵੇਖਦੀ ਆ, ਇੱਥੋਂ ਤੇ ਹੁਣ ਪੱਕਾ ਹੀ ਲੱਭੂਗਾ। ਕਿੱਦਾਂ ਚੀਜ਼ਾਂ ਨੂੰ ਨਾ ਸਾਂਭ ਸਾਂਭ ਰੱਖਦੀ ਫਿਰਦੀ ਆ, ਜਿੱਦਾਂ ਪਤਾ ਨਹੀਂ ਇਹਨੇ ਨਾ ਮਰਨ ਲੱਗੀ ਨੇ ਨਾਲ ਹੀ ਲੈ ਜਾਣੀਆਂ ਹੁੰਦੀਆਂ ਆ। ਇਹ ਕਿੱਦਾਂ ਘੁੱਟ ਘੁੱਟ ਮਾਰੇ ਡੱਬੇ। ਇਹਦੇ 'ਚ ਤਾਂ ਨਹੀਂ ਹੋਣਾ, ਮਿੱਠੇ 'ਚ ਪਾ ਕੇ ਇਹਨੇ ਖਰਾਬ ਕਰਨਾ। ਹਾਏ ਹਾਏ, ਇਹਨਾਂ 'ਚ ਵੀ ਨਹੀਂ ਹੈਗਾ। ਆਹ ਤੇ ਸਾਰੇ ਖਾਲੀ ਆ, ਜੱਬ ਹੀ ਪੈ ਗਿਆ ਇਹ ਤੇ। ਵੇਖਾਂ ਕਿੱਦਾਂ ਫਾਲਤੂ ਹੀ ਚੀਜ਼ਾਂ ਮੰਗਾ ਮੰਗਾ ਕੇ ਰੱਖੀ ਜਾਂਦੀ ਆ। ਇਹਦੇ ਕਿਹੜਾ ਹੁਣ ਕਮਾਈ ਲੱਗਣ ਡਈ ਆ। ਵੇਖਾਂ ਕਿੱਦਾਂ ਉੱਲੀ ਲੱਗਣ ਡਈ ਆ ਵਿੱਚ ਫੁੱਲ ਵੜੀਆਂ ਪਈਆਂ ਨੂੰ ਹੀ। ਇਹਨੇ ਕਿਹੜਾ ਕਹਿਣਾ ਵਾ ਨਿਆਣਿਆਂ ਨੂੰ ਬਣਾ ਕੇ ਖਵਾ ਹੀ ਦੇਵਾਂ। ਨਾ ਇੰਨਾ ਦਿਮਾਗ ਹੁੰਦਾ ਉਹਦਾ ਤੇ ਘਰ ਨਾ ਬਣਾਉਂਦੀ। ਇਹਦੇ 'ਚ ਤਾਂ ਨਹੀਂ ਕਿਤੇ। ਹਾਏ, ਹੈ ਨਹੀਂ ਉਹ ਮਣਾ ਇਹਦੇ ਵਿੱਚ ਵੀ ਕੱਖ ਵੀ। ਜੇ ਰਸੋਈ 'ਚ ਵੀ ਹੈਨੀ ਆ, ਇਹਦੇ 'ਚ ਤਾਂ ਨਹੀਂ ਕਿਤੇ? ਨਹੀਂ। ਲੱਲੋ ਕਰ ਲੋ ਗੱਲ। ਆਵੇ ਕਿੱਦਾਂ ਸਮਾਨ ਖਰਾਬ ਕਰਨ ਡਈ ਅੰਦਰ ਰੱਖ ਰੱਖ ਕੇ। ਆ ਲੈਂਦੇ ਹਾਂ ਵਿਪਨ ਨੂੰ, ਅੱਜ ਤੇ ਆ ਚੀਜ਼ਾਂ ਨਾ ਮੈਂ ਵਿਖਾਉਂਗੀ ਇਹਨੂੰ ਵੀ ਆਹ ਵੇਖ ਲੈ ਆਪਣੀ ਭਰਜਾਈ ਦੇ ਕੰਮ, ਲੁਕਾ ਲੁਕਾ ਕੇ ਚੀਜ਼ਾਂ ਤੇ ਵਾਟਰ ਕੂਲਰਾਂ 'ਚ ਸਾਂਭ ਸਾਂਭ ਰੱਖੀਆਂ। ਪੱਕਾ ਮੇਰੀ ਕੁੜੀ ਤੋਂ ਤੇ ਮੇਰੇ ਤੋਂ ਹੀ ਲੁਕਾਉਂਦੀ ਹੋਣੀ ਆ, ਹੋਰ ਇਹਨੇ ਕੀ ਕਰਨਾ ਆ? ਭੁੱਖੀ ਜਿਹੀ ਤੇ ਹੈਗੀ ਆ। ਯਾਰ ਜੇ ਇੱਥੇ ਵੀ ਨਹੀਂ ਹੈਗਾ ਫਿਰ ਗਿਆ ਕਿੱਥੇ ਆ? ਨਾਲ ਤੇ ਇਹਨੇ ਖੜਿਆ ਨਹੀਂ, ਨਾ ਇਹਨੇ ਗਲ 'ਚ ਹੀ ਪਾਇਆ ਸੀ। ਇੱਕ ਵਾਰੀ ਨਾ ਫੇਰ ਅਲਮਾਰੀ ਚੈੱਕ ਕਰਦੀ ਆ।
ਹਾਏ, ਮੈਂ ਨਾ ਸਾਰਾ ਹੀ ਫੋਲ ਛੜਿਆ ਆ, ਕਿਤੇ ਨਹੀਂ ਲੱਭਣ ਡਿਆ, ਪਤਾ ਨਹੀਂ ਕਿੱਥੇ ਰੱਖ ਗਈ ਆ। ਸਾਰੇ ਆਂਦੇ ਆ ਇਹ ਬੜੀ ਭੋਲੀ ਆ, ਇਹ ਜੀ ਭੋਲੀ ਬੜੀ ਆ। ਇਹ ਤੇ ਮੇਰੇ ਨਾਲੋਂ ਵੀ ਬੰਬ ਦੀ ਗੋਲੀ ਆ। ਮੈਨੂੰ ਪਤਾ ਇਹ ਕਿੱਡੀ ਕੁ ਭੋਲੀ ਹੈਗੀ ਆ। ਅੰਤਰੀਆਂ ਬਾਵਾਂ ਪੀੜ ਹੋਣ ਲੱਗ ਪਈਆਂ ਮੇਰੀਆਂ ਫੋਲਾ ਫਾਲੀ ਕਰ ਕਰਕੇ। ਹੈਂ, ਓਏ ਆਹ ਕੀ ਰੱਖਿਆ ਓਏ ਇਹਨੇ? ਉਹ ਬੱਲੇ, ਵਾਹ ਪਰਮਜੀਤ ਕੌਰੇ, ਬੜਾ ਦਿਮਾਗ ਲੜਾ ਗਈ ਆ ਤੂੰ। ਵੇਖ ਓ ਵੇਖ, ਆ ਭੋਲੀ ਦੇ ਕੰਮ ਵੇਖੋ। ਸੋਨਾ ਵੇਖ ਕਿੱਥੇ ਰੱਖ ਕੇ ਗਈ ਆ। ਇਹ ਕਿਹੜਾ ਪੂਜਾ ਨੇ ਮਸ਼ੀਨ ਫੋਲਣੀ ਆ, ਇਹਨੇ ਕਿਹੜਾ ਵੇਖਣਾ ਤੇ ਜਾਂ ਇਹਨੇ ਕੋਈ ਕੱਪੜਾ ਸੀਣਾ ਆ ਜਿਹੜਾ ਇਹਨੂੰ ਪਤਾ ਲੱਗ ਜੂ। ਪਰ ਇਹਨੂੰ ਲੱਭਦੀ ਲੱਭਦੀ ਨਾ ਮੈਂ ਤੇ ਅੰਤਰੀਆਂ ਲੱਤਾਂ ਹੀ ਥਕਾ ਲੀਆਂ, ਹੁਣ ਨੀ ਮੈਂ ਜਾਣ ਦਿੰਦੀ ਕਿਤੇ। ਹਾਂ ਤੇ ਨਾ ਸੈੱਟ ਤੇ ਮੇਰੇ ਮਨ ਨੂੰ ਉਦੋਂ ਹੀ ਲੱਗ ਗਿਆ ਸੀ ਜਿੱਦਣ ਮੈਂ ਇਹਨੂੰ ਪਹਿਲੇ ਦਿਨ ਵੇਖਿਆ ਸੀ। ਪਾ ਕੇ ਵੇਖਾਂ, ਹਾਏ ਕਿੰਨੀ ਸੋਹਣੀ ਲੱਗਾਂਗੀ ਮੈਂ, ਵੇਖ ਕਿੱਡੇ ਕਿੱਡੇ ਲੰਮੇ ਆ। ਇੱਕ ਗੱਲ ਆ ਉਦਾਂ, ਜੇ ਇੱਥੇ ਇਹ ਲੁਕਾ ਸਕਦੀ ਹੈ ਸੈੱਟ, ਇਹਨੇ ਪੱਕਾ ਹੋਰ ਵੀ ਚੀਜ਼ਾਂ ਲੁਕਾਈਆਂ ਹੋਣਗੀਆਂ। ਆਹ ਤੇ ਬਹੁਤੀ ਵਧੀਆ ਗੱਲ ਹੋ ਜਾਣੀ ਆ। ਲੈ ਹਾਂ, ਮੈਂ ਹੋਰ ਵੀ ਫੋਲਾਂ ਇੱਥੇ ਭਲਾ। ਲੈ ਆ ਬਣੀ ਓ ਸੋਨੇ ਤੇ ਸੁਹਾਗੇ ਵਾਲੀ ਗੱਲ। ਵੇਖ ਵੇਖ ਮੈਡਮ ਨੇ ਕਿੱਦਾਂ ਪੈਸੇ ਜੋੜ ਜੋੜ ਰੱਖੇ ਆ। ਹੈਂ, ਕਿੱਡੀ ਹੁਸ਼ਿਆਰ ਆ, ਵੇਖ ਓ ਵੇਖ, ਕਿਤੇ ਇਹਨੇ ਘਰ 'ਚ ਭਿਣਕ ਨੀ ਕੱਢੀ ਵੀ ਮੈਂ ਇੰਨੇ ਪੈਸੇ ਵੀ ਜੋੜ ਕੇ ਰੱਖੇ ਆ। ਇਹ ਨਾ ਆਪਣਾ ਡਈ ਅੰਦਰੋਂ ਅੰਦਰ ਜੋੜਾ ਜਾੜੀ ਕਰਨ। ਤੈਨੂੰ ਤਾਂ ਮੈਂ ਜੜਾਉਣੀ ਆ ਪੈਸੇ, ਤੂੰ ਜਿਹੜੀ ਬੜੀ ਸਾਰੇ ਟੱਬਰ ਸਾਹਮਣੇ ਮੀਸਣੀ ਬਣੀ ਆ ਨਾ। ਚੱਲ ਹਾਂ, ਲੱਭ ਹੁਣ ਇੱਥੋਂ ਆਣ ਕੇ ਹਾਰ, ਨਾਲੇ ਤੈਨੂੰ ਪਤਾ ਲੱਗੂਗਾ ਕਿੱਦਾਂ ਲੁਕਾ ਕੇ ਰੱਖੀ ਦੀਆਂ ਚੀਜ਼ਾਂ। ਪਤਾ ਤੈਨੂੰ ਮੈਂ ਵੀ ਨਹੀਂ ਲੱਗਣ ਦੇਣਾ। ਤੇਰੇ ਆਉਂਦਿਆਂ ਨੂੰ ਤਾਂ ਮੈਂ ਬਿਮਾਰ ਹੀ ਹੋ ਜਾਣਾ ਆ, ਮੈਂ ਤੇ ਉੱਠੀ ਨਹੀਂ। ਚੱਲ ਚੱਲ ਹਾਂ, ਮਿਹਨਤ ਕੀਤੀ ਦਾ ਮੁੱਲ ਪੈ ਗਿਆ ਈ ਓ। ਇੱਥੇ ਰੱਖ ਲੈਨੀ ਆ ਲੁਕਾ ਕੇ। ਓਹੋ, ਪਰ ਇੱਕ ਮਿੰਟ, ਇੱਥੇ ਨਹੀਂ ਰੱਖਣਾ ਹੈਗਾ ਮੈਂ। ਅੱਗੇ ਮੇਰੀਆਂ ਸਾਰੀਆਂ ਚੀਜ਼ਾਂ ਇੱਥੋਂ ਹੀ ਗਵਾਚੀਆਂ ਆ। ਪਰ ਉਦਾਂ ਨਾ ਇਹਨਾਂ ਨੇ ਵੀ ਨਾ ਹਟਣਾ ਨਹੀਂ ਹੈਗਾ। ਜਦੋਂ ਇਹਨਾਂ ਨੇ ਚੀਜ਼ਾਂ ਲੱਭਣੀਆਂ ਨਾ, ਇਹਨਾਂ ਨੇ ਘਰ 'ਚ ਸਾਰਾ ਕੱਲਾ ਕੱਲਾ ਕੋਨਾ ਕੋਨਾ ਫੋਲਣਾ ਵਾ। ਇਦਾਂ ਕਰਨੀ ਆ, ਮੈਂ ਭੈਣ ਨੂੰ ਫੋਨ ਕਰਦੀ ਆ, ਫੇਰ ਵੇਹਨੀ ਆ ਇਹ ਕਿੱਥੋਂ ਲੱਭਦੇ ਆ ਸੈੱਟ। ਮੇਰਾ ਫੋਨ ਕਿੱਥੇ ਆ? ਫੋਨ ਲਿਆਵਾਂ ਆਪਣਾ ਪਹਿਲਾਂ ਬਾਹਰੋਂ।
ਆ ਵੀ ਇਹਨੇ ਛੇਤੀ ਜਾਣਾ ਵਾ, 10 ਮਿੰਟਾਂ ਦਾ ਤੇ ਰਾਹ ਆ ਸਾਰਾ। ਚੁੱਕ ਲੈ ਸਹੀ ਹੁਣ ਮਿੰਟੋ ਮਿੰਟ ਫੋਨ। ਹੈਲੋ, ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਈ? ਅੱਛਾ, ਮੇਰੀ ਗੱਲ ਸੁਣ, ਤੂੰ ਹੈ ਕਿੱਥੇ ਆ? ਉਹ ਕੁਛ ਨਹੀਂ ਹੋਇਆ, ਮੈਂ ਤੇ ਉਦਾਂ ਹੀ ਪੁੱਛਣ ਡਈ ਆ। ਅੱਛਾ, ਘਰੇ ਆ? ਚੱਲ ਏਦਾਂ ਕਰ ਫਿਰ, ਤੂੰ ਮਿੰਟੋ ਮਿੰਟ ਮੇਰੇ ਘਰ ਆ। ਉਹ ਮੈਂ ਕਹਿਣ ਤੇ ਡਈ ਤੈਨੂੰ, ਕੱਖ ਨਹੀਂ ਹੋਇਆ ਹੈਗਾ, ਤੂੰ ਘਰ ਆ, ਫਿਰ ਤੈਨੂੰ ਮੈਂ ਸਾਰੀ ਗੱਲ ਦੱਸਣੀ ਆ। ਚੱਲ ਆ ਜਾ, ਆ ਜਾ, ਆ ਜਾ ਮੇਰੀ ਭੈਣ, ਆ ਜਾ। ਚੰਗਾ ਚੰਗਾ। ਚੱਲ ਹਾਂ, ਏਦਾਂ ਹੀ ਕਰਨਾ ਹੁਣ, ਵੇਹਨੀ ਆ ਭਲਾ ਮੈਂ ਵੀ। ਹਾਏ ਹਾਏ, ਮੇਰੇ ਤੇ ਨਾ ਅੰਤਰੀ ਅੱਖਾਂ 'ਚ ਪੀੜ ਹੋਣ ਡੈ ਪਈ ਆ ਇਹਦਾ ਰਾਹ ਵੇਂਦੇ ਵੇਂਦਿਆਂ ਹੀ। ਪਤਾ ਨਹੀਂ ਕੀ ਕਰਨ ਡੈ ਪਈ ਆ। ਇਹਨੂੰ ਮੈਂ ਕਿਹਾ ਵੀ ਹੈਗਾ ਸੀ ਵੀ ਛੇਤੀ ਆਈ ਹੈ, ਉਦਾਂ ਇਹ ਵੀ ਢਿੱਲੀ ਆ, ਇੰਨਾ ਨਹੀਂ ਪਤਾ ਇਹਨੂੰ ਵੀ ਘਰ ਹੋਰ ਕੋਈ ਆ ਜਾਊਗਾ ਤੇ ਸਾਰਾ ਸਿਆਪਾ ਪੈ ਜਾਣਾ ਵਾ। ਵੇਖਾਂ ਇੱਕ ਵਾਰੀ ਫੇਰ। ਓ ਹੀ ਆਉਂਦੀ, ਸ਼ੁਕਰ ਆ ਆ ਗਈ ਆ। ਬੂਹੇ ਦੇ ਲਾਗੇ ਜੇ ਆ ਲੈਂਦੇ, ਫੇਰ ਹੀ ਗੇਟ ਖੋਲਣੀ ਆ। ਆ ਜਾ ਭੈਣਾ, ਤੈਨੂੰ ਢੀਕਣ ਡਈ ਆ। ਵੇਖਾਂ ਹਾਂ ਕਿੱਦਾਂ ਹਾਰਨ ਤੇ ਹਾਰਨ ਮਾਰੀ ਜਾਣ ਡਈ ਆ। ਜਿਨ੍ਹਾਂ ਨੂੰ ਨਹੀਂ ਪਤਾ ਲੱਗਣਾ, ਇਹਨੇ ਉਹਨਾਂ ਨੂੰ ਲੋਕਾਂ ਨੂੰ ਵੀ ਸੱਦ ਲੈਣਾ ਵਾ। ਇਹਨੂੰ ਸਤਿ ਸ਼੍ਰੀ ਅਕਾਲ ਤੇ ਠੀਕ ਆ, ਇਹਨੂੰ ਬੰਦ ਕਾਹਨੂੰ ਕਰੀ ਜਾਣ ਡਈ ਆ?
ਸਤਿ ਸ਼੍ਰੀ ਅਕਾਲ ਭੈਣ।
ਇਹਨੂੰ ਉਧਰ ਲਾ ਕੇ ਆ ਸ਼ੈੱਡ ਵਾਲੇ ਕਮਰੇ 'ਚ, ਇੱਥੇ ਸਾਹਮਣੇ ਨਹੀਂ ਲਾਉਣਾ।
ਕਿਉਂ, ਇੱਥੇ ਕੀ ਇਹਨੂੰ ਕੀ ਹੋਣ ਡਿਆ ਵਾ?
ਓਏ, ਉਹ ਵੀ ਗੱਲਾਂ ਬਾਅਦ 'ਚ ਦੱਸਦੀ ਆ ਤੈਨੂੰ, ਤੂੰ ਇਹਨੂੰ ਅੰਦਰ ਲਾ ਕੇ ਆ ਪਹਿਲਾਂ, ਛੇਤੀ ਕਰ ਲਾ। ਲੋਕ ਪਹਿਲਾਂ ਹੀ ਲਾ ਕੇ ਰੱਖਤਾ ਆ।
ਮੈਨੂੰ ਕੀ ਪਤਾ ਕਿ।
ਨੀ ਆ ਜਾ ਭੈਣਾ ਆ ਜਾ, ਸਕੂਟਰੀ ਲਾਉਣ 'ਚ ਤੂੰ ਤੇ ਇੰਨਾ ਟਾਈਮ ਲਾ ਛੱਡਿਆ ਵਾ।
ਹਾਏ, ਤੈਨੂੰ ਇੰਨੀ ਕਾਹਲੀ ਕਿਉਂ ਅੱਜ? ਕੀ ਗੱਲ ਕੀ ਹੋਈ ਤੈਨੂੰ?
ਉਹ ਮੇਰੇ ਨਾਲ ਬਹੁਤੇ ਨਾ ਸਵਾਲ ਜਵਾਬ ਨਾ ਕਰ, ਆ ਅੰਦਰ, ਤੈਨੂੰ ਮੈਂ ਦੱਸਦੀ ਆ।
ਹਾਏ ਹਾਏ, ਤੂੰ ਤੇ ਆਉਂ ਡਈ ਜਿੱਦਾਂ ਮੈਂ ਇੱਥੇ ਚੋਰਾਂ ਦੇ ਘਰ ਆਈ ਹੁੰਨੀ ਆ। ਪਹਿਲੇ ਮੈਨੂੰ ਸਕੂਟਰੀ ਉਹ ਤੂੜੀ ਵਾਲੇ ਕਮਰੇ 'ਚ ਤੂੰ ਵੜਾਤੀ ਮੇਰੀ, ਹੁਣ ਤੂੰ ਮੈਨੂੰ ਇੱਧਰ ਖਿੱਚੀ ਜਾਨੀ ਆ।
ਉਹ ਜਦੋਂ ਮੈਂ ਤੈਨੂੰ ਗੱਲ ਦੱਸਾਂਗੀ ਨਾ, ਫਿਰ ਤੂੰ ਆਪੇ ਸਮਝ ਜਾਣਾ। ਆ ਜਾ ਇੱਧਰ।
ਪੂਜਾ, ਓਦਾਂ ਮੈਨੂੰ ਇਹ ਦੱਸ, ਗੱਲ ਹੈ ਕੀ ਆ? ਸੁੱਖ ਵਾ ਸਭ?
ਉਹ ਠੀਕ ਆ ਸਾਰਾ। ਗੱਲ ਨਾ ਮੈਂ ਤੈਨੂੰ ਹੁਣ ਬੋਲ ਕੇ ਨਹੀਂ ਦੱਸਣੀ ਹੈਗੀ, ਤੈਨੂੰ ਮੈਂ ਵਿਖਾਉਣੀ ਆ, ਆਪੇ ਪਤਾ ਲੱਗ ਜਾਣਾ ਤੈਨੂੰ ਗੱਲ ਕੀ ਆ। 2 ਮਿੰਟ ਰੁਕ ਜਾ ਬਸ, ਮੈਂ ਆਈ ਆ।
ਹਾਏ ਹਾਏ, ਗੱਲ ਹੈ ਕੀ ਆ? ਕਿਤੇ ਸਕੂਟਰੀ ਤੇ ਨਹੀਂ ਮਾਰੀ ਪੈ ਗਈ ਇਹਨੂੰ? ਕਿਤੇ ਇਹਨੂੰ ਮੇਰੀ ਚਲਾਕੀ ਦਾ ਤਾਂ ਨਹੀਂ ਪਤਾ ਲੱਗ ਗਿਆ ਕਿ ਮੈਂ ਵਿੱਚੋਂ ਪੈਸੇ ਖਾਧੇ ਆ? ਹਾਏ ਹਾਏ, ਜੇ ਇਹਨੂੰ ਪਤਾ ਲੱਗ ਗਿਆ, ਇਹਨੇ ਤੇ ਮੈਨੂੰ ਛੱਡਣਾ ਨਹੀਂ। ਇਹ ਤੇ ਹੈ ਵੀ ਬੜੀ ਬਲਾ ਵਾ। ਚੱਲ ਵੇਖਦੀ ਆ ਭਲਾ ਕੀ ਕਹਿੰਦੀ ਆ, ਕੀ ਵਿਖਾਉਂਦੀ ਆ ਮੈਨੂੰ।
ਨੀ ਆ ਵੇਖ, ਇੱਧਰ ਵੇਖ।
ਹਾਏ ਨੀ, ਇੰਨਾ ਸੋਹਣਾ ਸੈੱਟ ਇਹ ਕਿਹਦਾ ਵਾ? ਤੇਰਾ ਵਾ? ਤੂੰ ਕਦੋਂ ਦਾ ਬਣਾ ਲਿਆ ਵਾ ਨੀ? ਤੂੰ ਤਾਂ ਦੱਸਿਆ ਨੀ, ਕਿਤੇ ਭਿਣਕ ਵੀ ਨਹੀਂ ਕੱਢੀ।
ਨੀ ਮੇਰਾ ਨਹੀਂ ਆ ਸੈੱਟ।
ਹਾਂ।
ਇਹ ਸੈੱਟ ਨਾ ਉਹ ਵੱਡੀ ਦਾ ਹੀ, ਉਹ ਮੀਸਣੀ ਜਿਹੀ ਦਾ, ਮੇਰੀ ਜਠਾਣੀ ਦਾ। ਉਹਨਾਂ ਤੇ ਮੈਨੂੰ ਵੀ ਨਹੀਂ ਦੱਸਿਆ ਵੀ ਇਹ ਸੈੱਟ ਬਣੇ ਦਾ ਆ।
ਅੱਛਾ, ਤੇ ਤੇਰੀ ਸੱਸ ਨੇ ਇੰਨਾ ਓਹਲਾ ਰੱਖਿਆ? ਵੇਖ ਲਾ, ਓਦਾਂ ਤੇਰੀ ਸੱਸ ਬੜੀ ਚਲਾਕ ਈ ਓ। ਵੇਖ ਲਾ, ਉਹਨੂੰ ਬਣਾਤਾ ਈ ਤੇ ਤੈਨੂੰ ਨਹੀਂ ਬਣਾ ਕੇ ਦਿੱਤਾ।
ਨੀ ਰਹਿਣ ਦੇ, ਨੀ ਰਹਿਣ ਦੇ। ਮੈਂ ਤੇ ਨਾ ਕਹਿਣ ਨੂੰ ਹੀ ਆ ਇਹ ਘਰ 'ਚ ਨਿੱਕੀ ਨੂੰਹ, ਪਰ ਇਹ ਮੈਨੂੰ ਸਮਝਦੇ ਥੋੜਾ ਹੈਗੇ ਆ ਵੀ ਇਹ ਵੀ ਸਾਡੀ ਨੂੰਹ ਆ, ਇਹਦੇ ਨਾਲ ਹੀ ਰਲ ਕੇ ਚੱਲੀਏ ਹਾਂ।
ਨਹੀਂ ਛੱਡ ਗਾ, ਇਹ ਘਰ ਘਰ ਦੀ ਕਹਾਣੀ ਆ। ਸਾਡੇ ਘਰ ਵੀ ਇਹੋ ਕੁਝ ਹੀ ਹੁੰਦਾ ਵਾ, ਉੱਥੇ ਵੀ ਕੌਣ ਕਿਸੇ ਨੂੰ ਮਿੱਥਦਾ ਵਾ। ਤੇ ਪਹਿਲਾਂ ਮੈਨੂੰ ਇਹ ਦੱਸ, ਉਹ ਤਾਂ ਗੱਲਾਂ ਤੂੰ ਛੱਡ, ਤੇਰੇ ਕੋਲ ਤੇਰੀ ਜਠਾਣੀ ਦਾ ਸੈੱਟ ਤੇਰੇ ਕੋਲ ਕੀ ਕਰਦਾ ਵਾ?
ਨੀ ਮੇਰੇ ਕੋ ਕੀ ਕਰਦਾ ਵਾ, ਉਹਨੇ ਲੋਕਰ 'ਚ ਰੱਖਿਆ ਸੀ ਉਹ। ਮੈਨੂੰ ਤਾਂ ਪਤਾ ਵੀ ਨਹੀਂ ਸੀ ਇਹ ਕੋਈ ਸੈੱਟ ਹੈਗਾ ਆ। ਉਹਨੇ ਲਿਆਣ ਕੇ ਰੱਖਿਆ ਸੀ ਘਰ ਤੇ ਮੈਂ ਉਹਦਾ ਸੈੱਟ ਕੱਢ ਲਿਆ ਉੱਥੋਂ, ਚੋਰੀ ਕਰ ਲਿਆ ਮੈਂ ਉਹਦਾ।
ਹਾਂ, ਤੂੰ ਚੋਰੀ ਕਰ ਲਈ ਘਰ ਚੋਂ? ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਫਿਰ?
ਨੀ ਜਦੋਂ ਘਰ 'ਚ ਹਾਲਾਤ ਏਦਾਂ ਦੇ ਹੋ ਜਾਣ ਨਾ, ਫਿਰ ਬੰਦੇ ਨੂੰ ਕਈ ਕੁਛ ਕਰਨਾ ਪੈਂਦਾ ਆ। ਤੇ ਨਾਲੇ ਮੇਰੀ ਗੱਲ ਸੁਣ, ਤੂੰ ਨਾ ਆਹ ਸੈੱਟ ਲੈ ਜਾ ਤੇ ਘਰ ਜਾ ਕੇ ਤੇ ਸੰਭਾਲ ਛੱਡੀਂ, ਚੰਗਾ?
ਤੇ ਮੇਰੀ ਗੱਲ ਸੁਣ, ਆਹ ਪੈਸੇ ਕਾਹਦੇ ਵਾਸਤੇ ਆ?
ਨੀ ਪੈਸੇ ਤੂੰ ਰਹਿਣ ਦੇ, ਪੈਸੇ ਮੈਂ ਰੱਖ ਛੱਡਨੀ ਆ। ਤੈਨੂੰ ਪਤਾ ਮੈਨੂੰ ਵੀ ਨਾ ਨਿੱਕੇ ਮੋਟੇ ਖਰਚੇ ਦੀ ਲੋੜ ਪੈਂਦੀ ਆ। ਇਹਨਾਂ ਕੋ ਮੰਗਣ ਨੂੰ ਨੀ ਮੇਰਾ ਜੀ ਕਰਦਾ। ਇੱਕ ਵਾਰੀ ਇਹਨਾਂ ਕੋ ਕਿਤੇ ਮੈਂ 100 ਰੁਪਈਆ ਮੰਗਾਂ, ਇਹਨਾਂ ਨੇ 36 ਵਾਰੀ ਤਾਂ ਰੜਕਾਉਣਾ ਹੁੰਦਾ ਬੰਦੇ ਨੂੰ।
ਤੇ ਚੱਲ ਇਹ ਥੋੜੇ ਜਿਹੇ ਮੈਨੂੰ ਵੀ ਦੇ ਦੇ ਵਿੱਚੋਂ, ਹੁਣ ਮੈਂ ਵੀ ਤੇ ਤੇਲ ਬਾਲ ਕੇ ਆਈ ਆ।
ਤੇ ਜਾ ਨੀ ਭੈਣਾ, ਤੈਨੂੰ ਇੰਨੇ ਦਿੰਦੇ ਰਹੀਦਾ ਨਾ, ਤੂੰ ਫੇਰ ਉਹ ਗੱਲ ਹੀ ਕਰ ਛੱਡਨੀ ਆ।
ਤੇ ਤੂੰ ਕਿਹੜੇ ਆਪ ਕਮਾਏ ਆ? ਤੂੰ ਵੀ ਤੇ ਚੁੱਕੇ ਹੀ ਆ ਉਹਨਾਂ ਦੇ।
ਫੜ, ਤੇਲ ਪਾ ਲਈ ਜਾ ਕੇ।
ਹਾਏ, ਇਹਨਾਂ ਨੂੰ ਮੈਂ ਕੀ ਕਰਨਾ ਵਾ? ਦੋ ਤੇ ਦੇ ਦੇ ਪੂਰਾ, ਮੇਰਾ ਸੂਟ ਤੇ ਆ ਜੇ ਵੀ। ਨਾਲੇ ਵੇਖ, ਐਡਾ ਵੱਡਾ ਮੈਂ ਰਿਸਕ ਲੈਣ ਡਈ ਆ, ਘਰ ਜਾ ਕੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਮੇਰੇ ਤੋਂ ਘਰੋਂ ਕਢਾਉਂਗੀ ਨਾ ਤੂੰ ਮੈਨੂੰ।
ਨਹੀਂ, ਹਜੇ ਤੈਨੂੰ ਮੈਂ ਥੋੜੇ ਦਿਨ ਹੋਏ ਆ ਪਹਿਲਾਂ ਪੈਸੇ ਦੇ ਕੇ ਆਈ ਆ, ਤੂੰ ਵੀ ਨਾ ਉਹੋ ਹੀ ਗੱਲ ਕਰਦੀ ਆ। ਲੈ ਫੜ।
ਤੇ ਦੇ ਦੇ ਨਾ, ਤੂੰ ਕਿਹੜਾ ਆਪਣੇ ਕੋਲੋਂ ਰੱਖੇ ਆ ਵੀ ਕਿਸੇ ਦੇ ਲੈ ਚੁੱਕੇ ਤੂੰ ਵੀ।
ਤੇ ਫੜਾ, ਇਦਾਂ ਹੀ ਨਾ ਹੁਣ ਇਹਨੂੰ ਚੁੱਕ ਕੇ ਲੈ ਜਾਈਂ, ਆਹ ਡੱਬਾ ਨਹੀਂ ਖੜਨਾ ਹੈਗਾ। ਆ ਫੜ, ਤੂੰ ਸਮਾਨ ਪਾ ਉਹਦੇ ਵਿੱਚ ਪਰਸ 'ਚ, ਚੰਗੇ ਵਾਲੇ ਪਰਸ ਲੈ ਆਈ ਆ ਨਾਲ।
ਭੈਣ ਵੀ ਤੇ ਤੇਰੀ ਆ ਮੈਂ।
ਲੈ ਫੜ ਫਿਰ, ਸਾਂਭ ਕੇ ਲੈ ਕੇ ਜਾਵੀਂ ਹੁਣ। ਉੱਥੇ ਨਾ ਥਾਂਵੋਂ ਥਾਈਂ ਦੁਕਾਨਾਂ ਤੇ ਨਾ ਖਲੋਈਂ ਹੁਣ, ਉਹ ਨਾ ਆਏ ਉੱਥੇ ਮਗਰ ਗੁੰਡੇ ਲੱਗ ਜਾਣ ਤੇਰੇ।
ਠੀਕ ਆ।
ਇੱਥੇ ਹੀ ਖਵਾ ਕੇ ਗਾਂਹ ਜਾਈਂ।
ਨਹੀਂ ਨਹੀਂ ਖਵਾਉਣੀ, ਭੈਣ ਤੇ ਮੈਂ ਤੇਰੀ ਆ ਨਾ, ਤੇਰੀ ਝੂਠ ਖਾਧੀ ਹੋਊਗੀ ਕਿਤੇ ਮੈਂ ਵੀ।
ਨੀ ਚੱਲ, ਬਹੁਤੀਆਂ ਗੱਲਾਂ ਨਾ ਕਰ ਹੁਣ। ਹੁਣ ਮੈਂ ਚਾਹ ਬਣਾ ਲਿਆਵਾਂ ਤੇਰੇ ਲਈ, ਪੀ ਤੇ ਫਿਰ ਮਿੰਟੋ ਮਿੰਟ ਚੱਲ ਜੀਂ ਤੂੰ, ਚੰਗਾ?
ਠੀਕ ਆ, ਛੇਤੀ ਕਰ ਲਈ ਹੁਣ ਪਰ।
ਉਹ ਮੈਂ ਤੇਰੇ ਨਾਲੋਂ ਵੀ ਜ਼ਿਆਦਾ ਕਾਹਲੀ ਆ।
ਠੀਕ ਆ। ਹਾਏ, ਕਿੰਨਾ ਯਕੀਨ ਕਰਦੀ ਮੇਰੀ ਭੈਣ ਮੇਰੇ ਤੇ, ਪਰ ਸੋਨਾ ਚਾਂਦੀ ਹੈ ਹੀ ਇਹੋ ਜਿਹੀ ਚੀਜ਼ ਵਾ ਕਿ ਸਾਰਿਆਂ ਨੂੰ ਵੱਖ ਕਰ ਦਿੰਦੀ ਆ। ਹੁਣ ਇਹੋ ਹੀ ਆ, ਇਹਦੀ ਜਠਾਣੀ ਦਾ ਸੋਨਾ ਵੇਖ ਕੇ ਇਹਦਾ ਦਿਲ ਬੇਈਮਾਨ ਹੋ ਗਿਆ ਵਾ ਤੇ ਇਹਦੇ ਕੋਲ ਸੋਨਾ ਵੇਖ ਕੇ ਮੇਰਾ ਬੇਈਮਾਨ ਹੋ ਗਿਆ ਵਾ। ਕੋਈ ਨਹੀਂ, ਭੈਣ ਤੇ ਮੈਂ ਤੇਰੀ ਆ, ਵੱਡੇ ਵੱਡੇ ਦਗਾ ਖਾ ਜਾਂਦੇ ਆ, ਫਿਰ ਤੂੰ ਕੀ ਚੀਜ਼ ਆ।
ਹਾਏ ਹਾਏ, ਨਹੀਂ ਉਹ ਆ ਗਿਆ ਈ ਓ ਮੈਨੂੰ ਲੱਗਦਾ।
ਨੀ ਕੌਣ ਆ ਗਿਆ? ਉਹ ਆਏ ਹੋਣੇ ਤੇਰੇ ਵਿਆਹ ਵਾਲੇ।
ਨਹੀਂ, ਵਿਆਹ ਵਾਲਿਆਂ ਨੇ ਹਜੇ ਕਿੱਥੋਂ ਆ ਜਾਣਾ ਐਡੀ ਛੇਤੀ। ਤੂੰ ਇੱਥੋਂ ਉੱਠ, ਤੂੰ ਬੈਠੀ ਕੀ ਕਰਨ ਡਈ ਆ?
ਹਾਏ, ਕੀ ਹੋ ਗਿਆ ਵਾ? ਮੈਂ ਨੋਰਮਲ ਨਹੀਂ ਤੇਰੇ ਕੋਲ ਆ ਸਕਦੀ ਉਂਝ?
ਨੀ ਭੈਣਾ, ਤੂੰ ਤੇ ਨੋਰਮਲ ਆ ਸਕਦੀ ਆ, ਪਰ ਉਹਨਾਂ ਨੇ ਨਹੀਂ ਨਾ ਸਮਝਣਾ ਨੋਰਮਲ ਆਈ ਆ। ਆਹ ਸੈੱਟ ਪਾਇਆ ਈ ਉਹਦਾ ਜੇਬ ਦੇ ਵਿੱਚ, ਉਹਨੇ ਤੇ ਕਹਿਣਾ ਮੈਂ ਤੇ ਲਿਆਂਦਾ ਸੀ ਇਹ ਵਿਆਹ 'ਚ ਪਾਉਣ ਨੂੰ। ਉਹਨੇ ਤੇ ਆਉਂਦੇ ਫੋਲਾ ਫਾਲੀ ਕਰਨ ਡੈ ਪੈਣੀ ਆ। ਤੇ ਘਰ ਵਿੱਚ ਹੈ ਵੀ ਮੈਂ ਕੱਲੀ ਆ, ਸ਼ੱਕ ਸਾਰਾ ਸਿੱਧਾ ਸਿੱਧਾ ਤੇਰੇ ਤੇ ਹੀ ਜਾਣਾ ਵਾ।
ਹਾਏ ਸੱਚੀ?
ਉੱਠ ਜਾ ਹੁਣ, ਛੇਤੀ ਛੇਤੀ ਕਰ ਲੈ, ਇੱਥੇ ਵੜ ਜਾ ਹੁਣ।
ਹਾਏ, ਮੈਂ ਕਿੱਥੇ ਲੁਕਾਂ?
ਮੈਂ ਕੀ ਕਰਾਂ ਵੀ? ਨੀ ਇੱਥੇ ਵੜ, ਹੋਰ ਤੂੰ ਕਿੱਧਰ ਜਾਣਾ ਵਾ?
ਮੈਂ ਧਿਆਨ ਰੱਖੀ ਹੁਣ।
ਮੈਂ ਧਿਆਨ ਕਾਹਦਾ ਰਹਿਣਾ, ਤੂੰ ਥੱਲੇ ਹੋ ਜਾ, ਠਾਂ ਹੋ ਜਾ, ਸਿਰ ਜਿਹਾ ਠਾਂ ਕਰ ਲਾ।
ਥੱਲੇ ਹੀ ਆ।
ਮੈਂ ਬੂਹਾ ਖੋਲ ਆਵਾਂ ਜਾ ਕੇ। ਵੇ ਆ ਗਈ ਆ, ਵੇ ਆ ਗਈ ਆ, ਆ ਗਈ ਆ, ਵੇ ਆ ਗਈ ਆ, ਖਲੋ ਜਾ।
ਚਾਚੀ, ਇੰਨਾ ਟਾਈਮ ਲਾਤਾ, ਤੁਸੀਂ ਕੁੰਡਾ ਲਾਇਆ ਸੀ।
ਉਹ ਕੁੰਡਾ ਲਾਣਾ ਹੀ ਪੈਣਾ ਸੀ, ਕੱਲੀ ਆ ਘਰ, ਤੈਨੂੰ ਪਤਾ ਸੌ ਇੱਥੇ ਮੰਗਣ ਵਾਲੇ ਤੁਰੇ ਰਹਿੰਦੇ ਆ। ਮੈਂ ਅੰਦਰ ਡਈ ਸੀ ਕੰਮ ਕਰਨ।
ਤੇ ਮੈਂ ਇੰਨਾ ਚਿਰ ਖੜਕਾਉਂਦਾ ਰਿਹਾ, ਤੁਸੀਂ ਬੂਹਾ ਹੀ ਖੋਲ ਦਿੰਦੇ ਆ ਕੇ।
ਬੂਹਾ ਖੋਲ ਦਿੰਦੇ, ਮੈਂ ਕਿਹੜਾ ਬੂਹੇ ਤੇ ਅਗਾੜੀ ਕੁਰਸੀ ਲੈ ਕੇ ਬੈਠੀ ਆ ਇੱਥੇ ਵੀ ਤੂੰ ਆਉਣਾ ਤੇ ਫਟਾਫਟ ਖੋਲਦਾ ਮੈਂ, ਹੈਂ?
ਚਲੋ ਠੀਕ ਆ।
ਮੇਰੀ ਗੱਲ ਸੁਣ।
ਹਾਂਜੀ।
ਵੇ ਮੈਂ ਇੱਧਰ ਪੋਚੇ ਲਾਉਣ ਲੱਗੀ ਆ, ਹੁਣੇ ਝਾੜੂ ਲਾਇਆ ਵਾ, ਫੇਰ ਮਿੱਟੀ ਵਾਲੇ ਪੈਰ ਲੱਗ ਜਾਣੇ ਆ। ਤੂੰ ਏਦਾਂ ਕਰ, ਇੱਧਰੋਂ ਦੀ ਆ ਜਾ।
ਉਹ ਮੈਂ ਇੱਥੇ ਲੰਮੇ ਹੀ ਪੈਣਾ ਵਾ, ਮੈਂ ਉਹ ਸੋਫੇ ਤੇ ਪੈ ਜਾਣਾ ਜਾ ਕੇ। ਓਹੋ, ਗੱਲ ਤੁਹਾਡੀ ਵੀ। ਛੱਡ ਦੋ।
ਚੱਲ ਪੈ ਜਾ ਲੰਮੇ, ਘੜੀ ਆਰਾਮ ਕਰ ਲਾ ਤੂੰ, ਥੱਕਾ ਆਇਆ ਵਾ, ਕਿੱਡਾ ਸਾਹੋ ਸਾਹੀ ਹੋਇਆ ਵਾ।
ਹਾਂਜੀ। ਚਾਚੀ, ਆਹ ਕਾਹਦਾ ਖੜਾਕ ਹੋਣ ਡਿਆ ਵਾ? ਮੈਨੂੰ ਲੱਗਦਾ ਵਾ ਉਹ ਫੇਰ ਨਾ ਕੋਈ ਚੂਹੀ ਚਾਹੀ ਆ ਗਈ ਅੰਦਰ, ਉਹਨੇ ਸਾਰੇ ਸੋਫੇ ਟੁੱਕ ਦੇਣੇ ਆ।
ਵੇ ਨਹੀਂ ਆਈ ਚੂਹੀ, ਮੈਂ ਤੇ ਹੁਣੇ ਸਫਾਈਆਂ ਕਰਕੇ ਹਟੀ ਆ।
ਆਹ ਵੇਖੋ, ਪਰਦੇ ਹਿੱਲਣ ਡੇ ਆ ਨਾ, ਜੋ ਡੰਡਾ ਲੈ ਗਿਆ ਉਹਨੂੰ ਮਾਰਦੇ ਆ।
ਵੇ ਨਹੀਂ ਪਰਦਾ ਹਿੱਲਣ ਡਿਆ, ਉਹ ਮਗਰਲੇ ਪਾਸਿਓਂ ਤੱਪੜ ਜਿਹਾ ਪਾੜ ਗਿਆ ਦਾ ਵਾ, ਉਹਦੇ ਕਰਕੇ ਹਵਾ ਆਉਣ ਡਈ ਆ, ਉਹਦੇ ਨਾਲ ਪਰਦੇ ਹਿੱਲਣ ਡੇ ਆ। ਆਹ ਵੇਖਾਂ, ਦੂਜੇ ਹਿੱਲਣ ਡੇ ਕਿਤੇ?
ਉਹ ਮੇਰੀ ਗੱਲ ਸੁਣੋ, ਜੇ ਤੇ ਹਵਾ ਆਉਂਦੀ ਹੁੰਦੀ ਫਿਰ ਆ ਵੀ ਹਿੱਲਣੇ ਸੀ। ਇੱਧਰ ਕਿਹੜੇ ਸ਼ੀਸ਼ੇ ਲਾਏ ਆ?
ਵੇ ਸ਼ੀਸ਼ੇ ਨਹੀਂ ਲਾਏ ਤੇ ਦੱਸ ਹਵਾ ਨੇ ਸਾਨੂੰ ਪੁੱਛ ਕੇ ਆਉਣਾ ਵਾ ਵੀ ਇਧਰੋਂ ਦੀ ਆਵਾਂ ਕਿ ਇਧਰੋਂ ਦੀ ਆਵਾਂ? ਉਹ ਤੇ ਕਿਸੇ ਬੰਨਿਓ ਵੀ ਹੋ ਸਕਦਾ ਏਦਾਂ।
ਉਹ ਚਲੋ ਠੀਕ ਆ।
ਇੰਨਾ ਦਿਮਾਗ ਨਾ ਲੜਾਇਆ ਕਰ।
ਤੇ ਆਹ ਜੁੱਤੀ ਤੁਸੀਂ ਨਵੀਂ ਲਿਆਂਦੀ ਆ?
ਵੇ ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਖਾਨਾ ਕੀ ਆ, ਹੈਂ? ਤੇਰਾ ਸਾਰੇ ਪਾਸੇ ਧਿਆਨ ਹੁੰਦਾ ਵਾ, ਕਿਹੜੀ ਚੀਜ਼ ਕਿੱਥੇ ਆ, ਕਿਹੜੀ ਚੀਜ਼ ਕੀ ਆ, ਕਿਹੜੀ ਘਰ 'ਚ ਨਵੀਂ ਆਈ ਆ, ਕਿਹੜੀ ਪੁਰਾਣੀ ਆ। ਪਤਾ ਨਹੀਂ ਤੂੰ ਕਿੱਦਾਂ ਤਿਣੀਆਂ ਮਿਣੀਆਂ ਜਿਹੀਆਂ ਰੱਖਦਾ ਵਾ ਸਾਰੇ ਪਾਸੇ, ਸਾਰੇ ਪਾਸੇ ਤੇਰੀ ਬਾਜ ਵਾਂਗੂ ਨਜ਼ਰ ਤੋਂ ਘੁੰਮਦੀ ਫਿਰਦੀ ਆ।
ਉਹ ਤੁਸੀਂ ਤੇ ਗੱਲ ਨੂੰ ਉਲਟ ਲੈ ਜਾਂਦੇ ਆ, ਮੈਂ ਤੇ ਇਹ ਜੁੱਤੀ ਕਦੀ ਘਰ 'ਚ ਵੇਖੀ ਨਹੀਂ, ਅੱਜ ਵੇਖੀ ਆ।
ਅੱਜ ਵੇਖੀ ਆ? ਵੇਖ ਤੇ ਲਈ ਆ, ਨਵੀਂ ਲਿਆਂਦੀ ਆ ਮੈਂ।
ਨਵੀਂ ਵਾਲੇ ਤੇ ਇਹਦਾ ਹਾਲ ਤੇ ਕੋਈ ਲੱਗਣ ਨਹੀਂ ਡਿਆ, ਚਾਹੇ ਦੋਵੇਂ ਬੰਨਿਆਂ ਤੇ ਪਾਟੀ ਆ ਗਾੜੀਓਂ।
ਜਾ ਵੇ ਜਾ, ਐਵੇਂ ਹੋਰ ਹੀ ਗੱਲਾਂ ਬਣਾਈ ਜਾਨਾ ਵਾ। ਆ ਤੂੰ ਬੰਦਾ ਪੁੱਛੇ ਮੈਨੂੰ ਜੁੱਤੀਆਂ ਲਿਆਣ ਕੇ ਦੇਣ ਡਿਆ ਨਾ, ਜਿਹੜਾ ਤੈਨੂੰ ਮੈਂ ਪਹਿਲਾਂ ਗਿਣਤੀ ਕਰਾਵਾਂ ਕਿੰਨੀਆਂ ਕੁ ਹੈਗੀਆਂ ਤੇ ਕਿੰਨੀਆਂ ਕੁ ਨਹੀਂ।
ਆਹ ਇੱਕੋ ਤੁਹਾਡੇ ਅਗਾੜੀ ਜੋੜੇ ਹੱਥ, ਮੇਰੇ ਕੋਲ ਹੋ ਗਈ ਗਲਤੀ।
ਆ ਵੇਖਿਆ ਚਾਚੀ, ਚੂਹੀ ਹੈਗੀ ਆ, ਤੁਸੀਂ ਮੰਨਦੇ ਨਹੀਂ ਜਾਂ ਪਰਦਾ ਹਿੱਲਣ ਡਿਆ ਵਾ।
ਵੇ ਨਹੀਂ ਵੇ ਗੁਰੂਆ, ਨਹੀਂ ਹੈਗੀ ਚੂਹੀ। ਮੈਂ ਸਾਰੀ ਹੁਣੇ ਸਫਾਈ ਕੀਤੀ ਆ, ਮੈਨੂੰ ਪਤਾ ਤੂੰ ਫੇਰ ਖਲਾਰਾ ਪਾ ਦੇਣਾ ਵਾ। ਜਾ ਭਰਾ, ਇੱਥੋਂ ਉੱਠ ਕੇ ਨਾ ਉੱਧਰ ਜਾ ਕੇ ਲੰਮਿਆ ਪੈ ਜਾ ਆਪਣੇ ਕਮਰੇ 'ਚ।
ਮੈਂ ਡੰਡਾ ਲਿਆਉਣਾ ਵਾ, ਤੁਹਾਨੂੰ ਮੈਂ ਮਾਰ ਕੇ ਦੱਸਦਾ, ਵੇਖਿਓ, ਤੁਸੀਂ ਤੇ ਯਕੀਨ ਨਹੀਂ ਕਰਦੇ ਮੇਰੇ ਤੇ।
ਐਂ ਦੇ ਵੇ, ਡੰਡਾ ਨਹੀਂ ਲਿਆਉਣ ਦੀ ਲੋੜ ਹੈਗੀ। ਮੈਂ ਚਾਚੇ ਤੇਰੇ ਨੂੰ ਕਹੂੰਗੀ, ਉਹ ਆਪੇ ਉਹ ਬਿਸਕੁਟ ਜੇ ਮਿਲਦੇ ਆ ਨਾ ਚੂਹਿਆਂ ਵਾਲੇ, ਉਹ ਲਿਆਣ ਕੇ ਪਾ ਦੇਣਗੇ ਤੇ ਆਪੇ ਬਾਹਰ ਨਿਕਲ ਜਾਂਦੀਆਂ ਹੁੰਦੀਆਂ ਉਹਦੇ ਨਾਲ, ਨਾਲੇ ਬਾਹਰ ਜਾ ਕੇ ਮਰਦੀਆਂ ਉਹਦੇ ਨਾਲ।
ਉਹ ਚਾਚੀ, ਤੁਹਾਨੂੰ ਕਿੰਨੇ ਕਿਹਾ ਬਾਹਰ ਜਾ ਕੇ ਮਰਦੀਆਂ ਵਾ? ਉਹ ਬਿਸਕੁਟਾਂ ਨਾਲ ਕੋਈ ਇੱਥੇ ਮਰ ਜਾਣੀ, ਕੋਈ ਉੱਧਰ ਮਰ ਜਾਣੀ ਤੇ ਸਮੈਲ ਫੈਲ ਜਾਣੀ ਸਾਰੇ ਘਰ 'ਚ। ਮੈਂ ਰੁਕੋ, ਹੁਣੇ ਆਇਆ ਮਿੰਟ ਇੱਕ 'ਚ ਡੰਡਾ ਲੈ ਕੇ, ਤੇ ਵੇਖਿਓ ਕਿੱਦਾਂ ਮਰਦੀ ਚੂਹੀ।
ਹਾਏ, ਅੱਜ ਮੇਰੇ ਮੋਰ ਭੱਜਣੇ ਹੀ ਆ। ਅੱਜ ਆ ਪੂਜਾ ਮਰੀ ਨੇ ਆਪ ਤੇ ਮਰਨਾ ਮਰਨਾ, ਮੇਰੇ ਵੀ ਨਾਲ ਮੋਰ ਸੇਕਣੇ ਹੋਣੇ ਨੇ। ਲੈ ਲਾ।
ਨਹੀਂ, ਇੱਥੇ ਬੈਠੀ ਕੀ ਸੋਚੀ ਜਾਣੀ? ਛੇਤੀ ਆ ਬਾਹਰ, ਆ ਜਾ ਗਾਂਹ। ਚੱਲ ਨਿਕਲ ਜਾ ਛੇਤੀ। ਇਹ ਮੁੰਡਾ ਤੇ ਹੈ ਵੀ ਬੜਾ ਤੇਜ਼ ਆ ਮਾਂ ਵਰਗਾ।
ਨਹੀਂ, ਮੇਰੀ ਜੁੱਤੀ ਫੜਾ ਦੇ ਨੀ।
ਨਹੀਂ, ਮੇਰੀ ਗੱਲ ਸੁਣ, ਜੁੱਤੀ ਰਹਿਣ ਦੇ ਮਾਂ।
ਹਾਂ।
ਉਹਨੇ ਵੇਖ ਲਿਆ ਜੁੱਤੀ ਹੁਣ ਨਾ ਤੇ ਮੇਰਾ ਲੱਗ ਗਿਆ ਜੁੱਤੀ ਦਾ।
ਤੇ ਮੈਂ ਨੰਗੇ ਪੈਰੀ ਜਾਵਾਂ ਉੱਥੇ?
ਨਹੀਂ, ਆ ਫੜ ਲਾ, ਆ ਲੈ ਪਾ ਲਾ, ਛੇਤੀ ਕਰ ਲਾ, ਛੇਤੀ ਕਰ ਛੇਤੀ। ਬੂਹਾ ਬਾਹਰੋਂ ਮਾਰਦਾ। ਨਹੀਂ, ਇੱਧਰ ਨੂੰ ਕਿੱਧਰ ਨੂੰ ਜਾਈ ਜਾਨੀ ਆ ਭੱਜੀ?
ਨਹੀਂ, ਮੈਂ ਸਕੂਟਰੀ ਨਹੀਂ ਆਪਣੀ ਲੈਣੀ ਮੈਂ?
ਐ ਨੂੰ ਜਾ। ਨਹੀਂ, ਸਕੂਟਰੀ ਤੇ ਪੈਣਾ ਲੈ ਜਾ, ਪਰ ਇਹ ਈਓ ਵੀ ਖੜਾਕ ਨਾ ਕਰੀ। ਜੇ ਕਿਤੇ ਮੁੰਡਾ ਹਵੇਲੀ ਵੱਲੋਂ ਆ ਗਿਆ ਨਾ, ਉਹ ਹੈ ਵੀ ਬੜਾ ਛੁਰਲਾ ਜਿਹਾ ਈ ਓ, ਉਹਨੇ ਨੀ ਉਹ ਛੱਡਣਾ ਸਾਨੂੰ।
ਚੱਲ ਆ ਜਾ ਛੇਤੀ ਛੇਤੀ।
ਛੇਤੀ ਕਰ ਲਾ, ਹਾਏ ਛੇਤੀ ਕਰ ਮੇਰੀ ਭੈਣ, ਇੱਥੇ ਅੜਾੜੂ ਲੈ ਇਹਨੂੰ ਵੀ ਹੁਣ।
ਕੋਈ ਨਹੀਂ, ਮੈਂ ਇੱਥੇ ਟੰਗ ਦਿੰਨੀ ਆ।
ਇੱਥੇ ਪਿਆ ਹੋਣਾ ਆ, ਪਈ ਸ਼ਮਕ ਜੀ, ਆ ਖੜਦਾ ਵਾ। ਇਹ ਵੇਖੀ ਹਾਂ ਚੂਹੀ ਦੇ ਕਿੱਦਾਂ ਪਾਸੇ ਸਿੱਕਦੇ।